ਹੁਸ਼ਿਆਰਪੁਰ ਦੇ ਮਿਨੀ ਸੈਕਟਰੀਏਟ ਵਿੱਚ ਖੜੇ ਆ, ਐਸਐਸਪੀ ਦਫ਼ਤਰ ਦੇ ਬਾਹਰ। ਇੱਕ ਇੱਥੇ ਸਾਨੂੰ ਵਿਅਕਤੀ ਮਿਲਿਆ ਸੁਨੀਲ ਕੁਮਾਰ ਨਾਮ ਦੇ, ਚੰਗੜਵਾ ਪਿੰਡ ਜੋ ਕਿ ਤਲਵਾੜਾ ਦੇ ਵਿੱਚ ਹੈ, ਔਰ ਕਾਫੀ ਪਰੇਸ਼ਾਨ ਹਨ। ਪਰੇਸ਼ਾਨੀ ਦਾ ਕਾਰਨ ਹੈ ਵੀ ਕੁਝ ਲੋਕ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਹਨ। ਉਹ ਬਾਰ-ਬਾਰ ਪੁਲਿਸ ਪ੍ਰਸ਼ਾਸਨ ਦੇ ਜਾਂ ਪੁਲਿਸ ਦੇ ਉੱਚ ਅਧਿਕਾਰੀਆਂ ਕੋਲ ਜਾਂਦੇ ਨੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਮੈਂਟਲੀ ਉਹ ਇੱਕ ਕਿਸਮ ਦਾ ਅਪਸੈਟ ਹੋ ਗਏ ਨੇ ਪਰੇਸ਼ਾਨੀ ਹੋ ਕੇ। ਸਾਡੇ ਸਾਹਮਣੇ ਉਹਨਾਂ ਸਮੱਸਿਆ ਇੱਥੇ ਦੱਸੀ, ਕਿਉਂਕਿ ਅਸੀਂ ਜਾ ਰਹੇ ਸੀ, ਸਾਨੂੰ ਰੋਕ ਕੇ ਉਹਨਾਂ ਨੇ ਇਹ ਜਿਹੜੀ ਸਮੱਸਿਆ ਦੱਸੀ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਸਾਹਮਣੇ ਇਹ ਸੁਨੀਲ ਕੁਮਾਰ ਜੀ ਹੈ। ਉਹਨਾਂ ਦਾ ਜਿਹੜਾ ਬੈਗ ਦੇਖੋ, ਨਾਲ ਹੀ ਕਿਟ ਵਗੈਰਾ ਉਹਨਾਂ ਨੂੰ ਫੜੀ ਹੋਈ ਹੈ। ਕਾਫੀ ਪਰੇਸ਼ਾਨ ਲੱਗ ਰਹੇ ਨੇ ਔਰ ਪਰੇਸ਼ਾਨੀ ਦਾ ਜਿਹੜਾ ਕਾਰਨ ਹੈ ਇਹ ਖੁਦ ਹੀ ਦੱਸਣਗੇ, ਕਿਉਂਕਿ ਜਿਹੜਾ ਇਹ ਖੁਦ ਉਹ ਸਮੱਸਿਆ ਦੇ ਨਾਮ ਜਿਹੜਾ ਜੂਝ ਰਹੇ ਨੇ ਤੇ ਐਸਐਸਪੀ ਸਾਹਿਬ ਦਾ ਦਫ਼ਤਰ ਪਿੱਛੇ ਹੈ। ਇੱਥੇ ਤੱਕ ਕਿ ਅੱਜ ਜਿਹੜਾ ਆ ਈਦ ਦਾ ਦਿਨ ਹੈ, ਛੁੱਟੀ ਦਾ ਦਿਨ ਹੈ, ਫਿਰ ਵੀ ਇਹ ਆਪਣੀ ਸਮੱਸਿਆ ਲੈ ਕੇ ਇੱਥੇ ਪਹੁੰਚੇ ਆ, ਕਿਉਂਕਿ ਥੱਲੇਲੇ ਲੈਵਲ ਤੇ ਜਿਹੜੀ ਉਹ ਇਹਨਾਂ ਦੀ ਜਿਹੜੀ ਮਨ ਦੀ ਤਸੱਲੀ ਨਹੀਂ ਹੋਈ, ਇਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ ਹੈ। ਹਾਂਜੀ ਜੀ, ਤੁਹਾਡਾ ਨਾਮ ਤੁਸੀਂ ਆਪ ਹੀ ਦੱਸੋ, ਤੁਹਾਡਾ ਨਾਮ ਕੀ ਹੈ?
ਜੀ, ਮੇਰਾ ਨਾਮ ਸੁਨੀਲ ਕੁਮਾਰ ਆ, ਪਿੰਡ ਚੰਗੜਮਾ।
ਹਾਂਜੀ। ਹਾਂਜੀ।
ਤੇ ਮੈਂ ਪੱਕਾ ਵਸਨੀਕ ਹਾਂ, ਚਾਲੀ ਸਾਲਾਂ ਤੋਂ ਪਿੱਛੇ ਇੱਥੇ ਰਹਿ ਰਹੀ ਹਾਂ।
ਅੱਛਾ ਜੀ, ਇਹ ਮਤਲਬ ਹੁਸ਼ਿਆਰਪੁਰ ਡਿਸਟ੍ਰਿਕਟ।
ਤਲਵਾੜੇ ਕੰਢੀ ਏਰੀਆ ਹੀ ਸਾਡਾ ਪੈਂਦਾ।
ਅੱਛਾ ਜੀ, ਕੀ ਸਮੱਸਿਆ ਤੁਹਾਡੀ ਹੈ?
ਸਮੱਸਿਆ ਮੇਰੀ ਹੈ ਜੀ, ਜੋ ਮੈਂ ਤੇ ਘਰ ਹੀ ਨਹੀਂ ਹੁੰਦਾ, ਮੇਰੇ ਤੇ ਉਲਟੇ ਪਰਚੇ ਪੈ ਜਾਂਦੇ ਆ।
ਹੂੰ ਹੂੰ
ਕਦੇ ਸਾਊਦੀ ਅਰਬ ਹੀ ਮੇਰੇ ਤੇ ਚਾਰ ਸੌ ਅਠਾਨਵੇਂ ਦਾ ਪਰਚਾ ਪੈ ਗਿਆ। ਫਿਰ ਜਿੱਦਾਂ ਵੀ ਕਿੱਦਾਂ ਵਾ ਨਾ, ਸੀਨੀਅਰ ਨੂੰ ਬੇਨਤੀ ਕਰਕੇ ਆਪਣੇ ਇਸ ਮਸਲੇ ਦਾ ਹੱਲ ਕੀਤਾ, ਪਰ ਅੱਜ ਵੀ ਕੁਛ ਜਿਹੜੇ ਸ਼ਰਾਰਤੀ ਤੱਤਵ ਨੇ ਮੇਰੇ ਘਰ ਤੋਂ ਬਾਹਰ ਖੜੇ ਰਹਿੰਦੇ ਆ, ਮੇਰੇ ਨਾਲ ਮਾਰ ਕੁਟਾਈ ਕਰਦੇ ਆ। ਇੱਥੋਂ ਤੱਕ ਕਿ ਉਹਨਾਂ ਨੇ ਮੇਰੇ ਜਾਨਵਰਾਂ ਮਾਰ ਕੀਤੀ, ਮਾਂ ਮਾਂ ਪਿਓ ਨੇ ਮਾਰ ਕੁਟਾਈ ਕੀਤੀ ਆ। ਮੌਕੇ ਦੀ ਮੈਡੀਕਲ ਆ। ਤਲਵਾੜੇ ਥਾਣੇ ਜਾਂ ਪੰਚਾਇਤ ਕੋਲ ਜਾਂਦੇ ਆ, ਉਹ ਕਹਿੰਦੇ ਥਾਣੇ ਜਾਓ। ਥਾਣੇ ਜਾਂਦੇ ਆ, ਉਹ ਕਹਿੰਦੇ ਮਾਨਯੋਗ ਐਸਐਸਪੀ ਜਾਓ। ਐਸਐਸਪੀ ਕੋਲ ਜਾਂਦੇ, ਉਹ ਫਿਰ ਡੀਐਸਪੀ ਕੋਲ ਭੇਜਦੇ ਆ। ਕਰਦੇ ਕਰਦੇ ਮੈਂ ਮਾਨਯੋਗ ਡੀਜੀਪੀ ਪੰਜਾਬ ਨੂੰ ਵੀ ਮਿਲਿਆ। ਉਹਨਾਂ ਨੂੰ ਮੈਂ ਕਿਹਾ ਵੀ ਮੇਰੇ ਤੇ ਨਸ਼ੇ ਦੇ ਇਲਜ਼ਾਮ ਲੱਗਦੇ ਆ, ਜਿਹੜੇ ਕਿ ਬਿਲਕੁਲ ਕੋਰਟ ਤੋਂ ਵੀ ਝੂਠੇ ਪਾਏ ਗਏ ਆ। ਤੇ ਮਾਨਯੋਗ ਡੀਜੀ ਸਾਹਿਬ ਨੇ ਮੈਨੂੰ ਕਿਹਾ ਵੀ ਹਾਂ ਵੀ ਸੁਨੀਲ, ਤੇਰੀ ਸਮੱਸਿਆ ਹੱਲ ਕਰਾਂਗੇ ਔਰ ਜੋ ਵੀ ਤੇਰਾ ਨੁਕਸਾਨ ਹੋਇਆ ਆ ਆਪਾਂ ਨੂੰ ਪੂਰਾ ਕਰਾਂਗੇ ਤੇ ਦੋਸ਼ੀਆਂ ਵਿਰੁੱਧ ਕਾਰਵਾਈ ਕਰਾਂਗੇ। ਪਰ ਦੁੱਖ ਦੀ ਗੱਲ ਇਹ ਆ, ਜਦੋਂ ਮੈਂ ਆਪਣੇ ਪਿੰਡ ਤੋਂ ਬਾਹਰ ਨਿਕਲਦਾ, ਸਾਡਾ ਜਿਹੜਾ ਕੰਢੀ ਏਰੀਆ ਨਹਿਰਾਂ ਦਰਿਆਵਾਂ ਦਾ ਏਰੀਆ ਹੈ, ਹਰ ਚਾਰ ਜਾਂ ਪੰਜ ਮਹੀਨੇ ਬਾਅਦ ਲਾਸ਼ ਮਿਲਦੀ ਹੈ। ਇੱਥੋਂ ਤੱਕ ਕਿ ਮੇਰੇ ਸ਼ਮਸ਼ਾਨ ਭੂਮੀ 'ਚ ਲਾਸ਼ ਦੱਬੀ ਪਈ ਆ, ਜਿਸ ਦੀ ਗੱਲ ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ ਕੰਪਲੇਂਟ ਕੀਤੀ ਆ। ਪਰ ਜਿਨ੍ਹਾਂ ਸ਼ਰਾਰਤੀ ਅਨਸਰਾਂ ਨੇ ਕੰਮ ਕੀਤਾ ਆ, ਉਹ ਮੇਰੇ ਨੂੰ ਧਮਕੀ ਦਿੱਤੀ ਆ ਕਿ ਸੌਣ ਮਹੀਨੇ ਤੱਕ ਤੈਨੂੰ ਮਾਰ ਕੇ ਉੱਥੇ ਹੀ ਦੱਬ ਦੇਣਾ ਹੈ।
ਅੱਛਾ, ਹੋਰ ਵੀ ਕੋਈ ਹੈਗੇ ਵੀ ਜਿਹੜਾ ਤੁਸੀਂ ਕਿਸੇ ਗੈਰ ਕਾਨੂੰਨੀ ਜਿਹੜੇ ਕੰਮ ਕਰਦੇ ਉਹਨਾਂ ਦੇ ਖਿਲਾਫ ਕੋਈ ਆਵਾਜ਼ ਉਠਾਉਂਦੇ ਹੋਵੋਗੇ, ਜਿਹਦੇ ਕਰਕੇ ਕੋਈ ਸਮੱਸਿਆ ਆਉਂਦੀ ਹੋਊਗੀ ਤੁਹਾਨੂੰ?
ਹਾਂਜੀ ਮਹਾਰਾਜ, ਸਾਡੇ ਪਿੰਡ ਦੇ ਆਏ ਦਿਨ ਧਰਨਾ ਲਾਉਂਦੇ ਆ, ਮਾਈਨਿੰਗ ਵਿਰੁੱਧ ਲਾਉਂਦੇ ਆ, ਨਜਾਇਜ਼ ਹਿਮਾਚਲ ਦੀ ਸ਼ਰਾਬ ਵਿਰੁੱਧ ਧਰਨਾ ਲਾਉਂਦੇ ਆ ਤੇ ਰਾਹ ਜਾਂਦੀ ਕੁੜੀ ਨੂੰ ਛੇੜਦੇ, ਇਹਨਾਂ ਵਿਰੁੱਧ ਧਰਨਾ ਲਾਉਂਦੇ ਆ।
ਹੂੰ
ਗੁਰ ਮੋਟੀਆਂ ਸਰਪੰਚ ਆ ਦਾ ਮੁੰਡਾ ਹੂਟਰ ਮਾਰਦਾ ਜਾਂਦਾ ਆ ਸੱਤ ਵਜੇ। ਉਹ ਹੂਟਰ ਦਾ ਮਤਲਬ ਹੁੰਦਾ ਇੱਕ ਸਿਗਨਲ ਦਿੰਦੇ ਆ। ਉਸ ਟਾਈਮ ਸਾਡੇ ਹਿਮਾਚਲ ਤੋਂ ਅਲੱਗ-ਅਲੱਗ ਛੋਟੇ ਪਿੰਡਾਂ ਨੂੰ, ਜਿੱਦਾਂ ਕਿ ਆਪਾਂ ਕਹਿ ਦਈਏ ਹਿਮਾਚਲ ਦੀ ਸਸਤੀ ਸ਼ਰਾਬ ਸਪਲਾਈ ਹੁੰਦੀ ਹੈ।
ਹੂੰ
ਔਰ ਬਕਾਇਦਾ ਲੋਕਲ ਡਰਾਈਵਰ ਆ, ਉਹਨਾਂ ਦੀ ਆਪਣੀਆਂ ਗੱਡੀਆਂ ਹੁੰਦੀਆਂ ਆ, ਕੋਈ ਨੰਬਰ ਪਲੇਟ ਨਹੀਂ ਹੁੰਦੀ ਹੈ।
ਅੱਛਾ।
ਜੇ ਪ੍ਰਸ਼ਾਸਨ ਨੂੰ ਫੋਨ ਕਰਦੇ ਆ, ਅੱਛਾ ਸਾਡਾ ਬੰਦਾ ਆ ਰਿਹਾ ਆ, ਤੁਸੀਂ ਵੇਟ ਕਰੋ, ਆਂਦਾ ਤੇ ਕੋਈ ਨਹੀਂ ਆ।
ਹੂੰ
ਪਰ ਜਿਹਨੇ ਦੇ ਖਿਲਾਫ ਅਸੀਂ ਐਪਲੀਕੇਸ਼ਨ ਕਰਦੇ ਆ ਜਾਂ ਫੋਨ ਕਰਦੇ ਆ, ਉਹ ਘਰ ਆ ਕੇ ਮਾਰ ਕੁਟਾਈ ਕਰਦੇ ਆ।
ਤੁਹਾਡੇ
ਹਾਂਜੀ, ਧੀਆਂ ਭੈਣਾਂ ਦੀ ਗਾਲਾਂ ਕੱਢਦੇ ਆ। ਇੱਥੋਂ ਤੱਕ ਵੀ ਕਿਸੇ ਪਾਸੇ ਜੋਗੇ ਨਹੀਂ ਰਹੇ ਨਾ ਆਪਾਂ ਕਿਤੇ ਕੰਮ ਕਰ ਸਕਦੇ ਹਾਂ। ਘਰਾਂ ਤੇ ਕਬਜ਼ਾ ਕੀਤਾ ਆ, ਜਿੱਥੇ ਵੀ ਜਾਂਦੇ ਹਾਂ। ਮੰਦਰ 'ਚ ਤਿੰਨ ਵਾਰ ਚੋਰੀ ਹੋਈ ਆ, ਤਿੰਨ ਵਾਰ ਮੇਰੇ ਘਰ ਚੋਰੀ ਹੋਈ ਆ। ਬਕਾਇਦਾ ਮਾਨਯੋਗ ਐਸਐਸਪੀ ਸਾਹਿਬ ਨੇ, ਮਾਨਯੋਗ ਡੀਐਸਪੀ ਸਾਹਿਬ ਜੀ ਨੇ ਮੈਨੂੰ ਘਰ ਜਾਣ ਦੇ ਵੀ ਕਿਹਾ, ਪਰ ਸ਼ਰਾਰਤੀ ਅਨਸਰ ਰਾਤ ਨੂੰ ਮੇਰੇ ਘਰ ਆ ਕੇ ਮੈਨੂੰ ਚੱਕ ਕੇ ਲੈ ਜਾਂਦੇ ਆ। ਇੱਕ ਇੱਕ ਵਜੇ ਤੱਕ ਮੈਨੂੰ ਬੰਨ੍ਹ ਕੇ ਰੱਖਦੇ ਆ। ਮੇਰੇ ਕੋਲ ਪੱਕੀ ਮੈਡੀਕਲ ਆ, ਪਰ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ।
ਅੱਛਾ, ਨਹੀਂ, ਜਿ- ਜਿੰਨੀ ਵੀ ਕੰਪਲੇਂਟ ਤੁਹਾਡੇ ਤੋਂ ਹੋਈ ਹੈ ਹੁਣ ਤੱਕ, ਕੋਈ ਉਹਦੇ ਚ ਕੋਈ ਸਾਬਤ ਵੀ ਹੋਇਆ ਉਹ ਕੰਪਲੇਂਟ?
ਇਹ ਤੇ ਮੈਂ ਜੀ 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 ਕੋਈ ਸਾਬਤ ਨਹੀਂ ਹੋਈ ਆ।
ਹੂੰ।
ਮਾਨਯੋਗ ਅਦਾਲਤ ਦਾ ਮਜ਼ਾਕ ਉਡਾਉਂਦੇ ਆ ਇਹ, ਜਾਂਦਾ ਹੀ ਕੋਈ ਨਹੀਂ ਉੱਥੇ,
ਅੱਛਾ, ਕੰਪਲੇਂਟ ਕਰ ਦਿੰਦੇ ਪਰ ਜਾਂਦਾ ਕੋਈ ਨਹੀਂ,
ਜਾਂਦਾ ਕੋਈ ਨਹੀਂ। ਪਰਚਾ ਕਰਨ ਦੇ ਅਦਾਲਤ 'ਚ ਜਾਂਦੇ ਕੋਈ ਨਹੀਂ, ਪਰੇਸ਼ਾਨ ਕਰਦੇ ਹਨ।
ਪਰੇਸ਼ਾਨ ਕਰਨੇ। ਠੀਕ।
ਚਾਰ ਸੌ ਅਠਾਨਵੇਂ 'ਚ ਜਦੋਂ ਮੈਂ ਕੀਤਾ, ਉਦੋਂ ਦਾ ਫੈਸਲਾ ਆਪ ਹੀ ਕੀਤਾ ਸੀ ਇਹਨਾਂ ਨੇ। ਉਹ ਪ੍ਰਧਾਨ ਮੇਰੇ ਏਰੀਏ ਦੇ ਹੈ ਹੀ ਨਹੀਂ, ਮੈਂ ਉਹਨੂੰ ਜਾਣਦਾ ਹੀ ਨਹੀਂ ਹੈ।
ਹੂੰ।
ਜਦੋਂ ਮੈਂ ਉਹਨਾਂ ਕੋਲ ਗਿਆ, ਉਹਨੇ ਵੀ ਧਮਕੀਆਂ ਦਿੱਤੀਆਂ।
ਤੇ ਹੋਰ ਵੀ ਕੋਈ ਸ਼ਰਾਬ ਦਾ ਜਾਂ ਕਿਸੇ ਤਰ੍ਹਾਂ ਦਾ?
ਹਾਂਜੀ ਹਾਂਜੀ ਸ਼ਰਾਬ ਵੀ ਵੇਚਦੇ ਆਈ ਸਾਡੇ ਪਿੰਡ, ਬਕਾਇਦਾ ਮਾਨਯੋਗ ਡੀਐਸਪੀ ਦੀ ਰੇਡ ਪਈ ਆ।
ਹਾਂ ਹਾਂ।
ਪਰ ਉਹ ਸ਼ਰਾਰਤੀ ਅਨਸਰਾਂ ਨੇ ਮਾਨਯੋਗ ਡੀਐਸਪੀ ਦਾ ਘਿਰਾਵ ਕੀਤਾ ਤਲਵਾੜੇ ਥਾਣੇ ਦੇ ਬਾਹਰ, ਤੇ ਉਸ ਦਿਨ ਮੈਨੂੰ ਨੌਂ ਘੰਟੇ ਅੰਦਰ ਬਿਠਾ ਕੇ ਰੱਖਿਆ ਤੇ ਮੇਰੇ ਹੀ ਮਾਨਯੋਗ ਚਲਾਨ ਕਰਤਾ ਨੇ ਸੱਤ ਪੰਜਾਹ ਦਾ।
ਅੱਛਾ। ਅੱਛਾ, ਤੁਸੀਂ ਕੰਪਲੇਂਟ ਕਰਨੇ ਵਾਲੇ ਸੀ ਤੇ ਤੁਹਾਡੇ ਤੇ ਹੀ ਹੋ ਗਿਆ।
ਹਾਂਜੀ, ਮੇਰੇ ਚਲਾਨ ਕਰਤਾ,
ਅੱਛਾ।
ਕਿਉਂਕਿ ਮੈਨੂੰ ਪਤਾ ਹੀ ਨਹੀਂ ਹੁੰਦਾ ਵੀ ਰਾਹ ਜਾਂਦੇ ਮੈਨੂੰ ਕਿੰਨੇ ਕਿੱਥੇ ਬੰਨ੍ਹ ਲੈਣਾ ਤੇ ਕਿੰਨੇ ਕੁੱਟ ਲੈਣਾ। ਐਕਟਿਵਾ ਟੁੱਟੀ ਆ, ਮੇਰਾ ਸਕੂਟਰ ਟੁੱਟਾ ਆ, ਸਾਰੇ ਘਰ ਟੁੱਟਿਆ ਆ।
ਹਾਂ
ਇੱਥੋਂ ਤੱਕ ਕਿ ਮੇਰੇ ਜਿੰਨੇ ਕਿ ਬਾਈਕਾਟ ਦੇ ਸੋਨੇ ਦੇ ਗਹਿਣੇ ਸੀ ਸਾਰੇ, ਇੱਕ ਚੀਜ਼ ਹੈ ਨਹੀਂ ਮੇਰੇ ਘਰ।
ਹਾਂ।
ਪਰ ਮੇਰੀ ਮਾਨਯੋਗ ਐਸਐਸਪੀ ਸਿੰਦਰ ਸਿੰਘ ਲਾਂਬਾ ਜੀ ਨੇ ਮੈਨੂੰ ਤਨਖਾਹ ਪਰ ਪੁੱਛਿਆ ਸੀ, ਮੇਰੀ ਸੱਠ ਹਜ਼ਾਰ ਤਨਖਾਹ ਸੀ, ਓਵਰ ਟਾਈਮ ਪਾ ਕੇ ਮੈਂ ਲੱਖ ਵੀ ਕਮਾਉਂਦਾ ਸੀ। ਬਕਾਇਦਾ ਮੈਂ ਪੈਸਾ ਆਪਣੇ ਮਾਂ ਪਿਓ ਦੇ ਖਾਤੇ ਭੇਜਿਆ ਆ।
ਹੂੰ ਹੂੰ
ਤੇ ਅੱਜ ਮੇਰੇ ਇਦਾਂ ਦੇ ਹਾਲਾਤ ਆ ਵੀ ਮੈਨੂੰ ਆਪਣੀ ਦਵਾਈ ਲੈਣ ਵਾਸਤੇ ਪੈਸੇ ਨਹੀਂ।
ਹੂੰ। ਤੇ ਹੁਣ ਮੰਗ ਕੀ ਕਰਦੇ ਆ ਸਰਕਾਰ ਤੋਂ ਜਾਂ ਪ੍ਰਸ਼ਾਸਨ?
ਮੈਂ ਤੇ ਸਰਕਾਰ ਤੇ ਮਾਨਯੋਗ ਐਸਐਸ ਸਾਹਿਬ ਇਹੀ ਪ੍ਰਸ਼ਾਸਨ ਨੂੰ ਮੰਗ ਕਰਦਾ ਹਾਂ ਵੀ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਏ ਔਰ ਮੇਰਾ ਜਿੱਦਾਂ ਇੱਕ ਆਮ ਆਦਮੀ ਰਹਿੰਦਾ ਆ, ਮੈਨੂੰ ਵੀ ਰਹਿਣ ਦਾ ਮੌਕਾ ਦਿੱਤਾ ਜਾਏ।
ਠੀਕ।
ਕਿ ਮੈਂ ਗਰੀਬ ਪਰਿਵਾਰ ਤੋਂ, ਮੈਂ ਹਰ ਇੱਕ ਨੂੰ ਮਿਲਿਆ, ਏਰੀਆ ਮਿਨਿਸਟਰ ਨੂੰ ਵੀ ਮਿਲਿਆ ਹਾਂ, ਏਰੀਆ ਦੇ ਅਫਸਰ ਨੂੰ ਵੀ ਮਿਲਿਆ ਹਾਂ।
ਹੂੰ
ਕਾਰਵਾਈ ਹੋਣ ਤੇ ਬਜਾਏ ਸ਼ਰਾਰਤੀ ਅਨਸਰ ਰਾਤ ਨੂੰ ਮੇਰੇ ਘਰ ਵੜਦੇ ਆ। ਜਿੱਲੇ ਮਰਜ਼ੀ ਆ ਜਾਓ, ਸੱਤ ਵਜੇ ਤੋਂ ਬਾਅਦ ਮੇਰੇ ਘਰ ਤੋਂ ਬਾਅਦ ਸ਼ਰਾਬੀ ਅਨਸਰ ਖੜੇ ਹੁੰਦੇ ਆ। ਹੁਣ ਦੋ ਪਿੰਡ ਲੰਘਦੇ ਆ ਜੀ ਉੱਥੋਂ, ਆਦਮਪੁਰ ਮੋਟੀਆਂ, ਚੰਗੜਮਾ ਤੇ ਚੱਕ ਮੀਰਪੁਰ।
ਹੂੰ ਹੂੰ
ਤੇ ਪਤਾ ਨਹੀਂ ਕਿਹੜੇ ਵੇਲੇ ਚਾਰ ਚਾਰ ਮੁੰਡੇ ਮੋਟਰਸਾਈਕਲ ਤੇ ਬਹਿ ਕੇ ਆਏ ਨੇ ਮੇਰੇ ਘਰ, ਮਾਂ ਪਿਓ ਦੀ ਗਾਲਾਂ ਕੱਢਣੀ ਸਾਰੇ ਪਰਿਵਾਰ, ਦੋ ਤਿੰਨ ਜੀ ਆਪਾਂ ਘਰ ਦੇ, ਮਾਂ ਪਿਓ ਕਮਰੇ ਹੀ ਬੰਦ ਕਰ ਦਿੰਦੇ ਆ ਤੇ ਮੇਰੇ ਨਾਲ ਮਾਰ ਕੁਟਾਈ ਕਰਦੇ ਆ, ਮਾਰਦੇ ਆ, ਕੁੱਟਦੇ ਆ ਤੇ ਮੇਰੇ ਤੇ hanging case, hanging out suicide ਦਾ ਕੇਸ ਬਣਾਉਂਦੇ ਆ।
ਹੂੰ।
ਮੈਂ ਇੱਦਾਂ ਦਾ ਕੋਈ ਕੰਮ ਨਹੀਂ ਕਰਨਾ ਚਾਹੁੰਦਾ।
ਸੋ ਤੁਸੀਂ ਸੁਣਿਆ ਵੀ ਕਿਸ ਤਕਲੀਫ ਦੇ ਨਾਲ ਇਹ ਭਾਈ ਸਾਹਿਬ ਜੂਝ ਰਹੇ ਆ, ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਬਹੁਤ ਬਰੀਕੀ ਦੇ ਨਾਲ ਜਾਂਚ ਪੜਤਾਲ ਕਰਨੀ, ਕਿਉਂਕਿ ਜੇ ਇਸੇ ਤਰ੍ਹਾਂ ਦੇ ਨਾਲ ਜਿਹੜਾ ਕੋਈ ਗੈਰ ਕਾਨੂੰਨੀ ਕੰਮ ਕਰਦਾ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ ਆ ਤੇ ਇਸੇ ਤਰ੍ਹਾਂ ਦੇ ਨਾਲ ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾਂਦਾ ਜਾਂ ਪਰੇਸ਼ਾਨ ਕੀਤਾ ਜਾਂਦਾ ਹੈ, ਤੇ ਕੋਈ ਵੀ ਵਿਅਕਤੀ ਜਿਹੜਾ ਉਹ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਦਾ ਸਾਥ ਨਹੀਂ ਦੇਵੇਗਾ। ਔਰ ਨਿਰਪੱਖ, ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਦਾ ਜਾਂ ਇਹਨਾਂ ਦਾ, ਨਿਰਪੱਖ ਜਿਹੜੀ ਜਾਂਚ ਕੀਤੀ ਜਾਵੇ। ਔਰ ਅਗਰ ਇਹ ਦੋਸ਼ੀ ਹੈ ਤੇ ਬਾਰ-ਬਾਰ ਇਹਨਾਂ ਤੇ ਮਾਮਲੇ ਦਰਜ ਹੁੰਦੇ ਆ, ਪਰ ਇਹ ਕੋਰਟ 'ਚ ਜਾ ਕੇ ਜਾਂ ਉਹ ਜਿਹੜੇ ਇਹਨਾਂ ਤੇ ਆਰੋਪ ਲਗਾਉਂਦੇ ਆ ਉਹ ਪੇਸ਼ ਹੀ ਨਹੀਂ ਹੁੰਦੇ, ਇਹ ਬਾਰ-ਬਾਰ ਬਰੀ ਹੋ ਰਹੇ ਆ। ਇਸ ਤੋਂ ਸਾਫ਼ ਨਜ਼ਰ ਆ ਰਿਹਾ ਵੀ ਦਾਲ 'ਚ ਕਾਲਾ ਨਹੀਂ, ਇਹ ਦਾਲ ਹੀ ਕਾਲੀ ਹੈ। ਇਹਦੀ ਜਿਹੜੀ ਹੈ ਜਾਂਚ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ। ਮੈਂ ਸੁਨੀਲ ਲੱਖਾ, ਹੁਸ਼ਿਆਰਪੁਰ ਤੋਂ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.